ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬੀ ਕਾਮੇਡੀ ਦੇ ਬਾਦਸ਼ਾਹ Jaswinder Bhalla ਪੰਜ ਤੱਤਾਂ 'ਚ ਹੋਏ ਵਿਲੀਨ। ਮੋਹਾਲੀ ਦੇ ਬਲੌਂਗੀ ਸ਼ਮਸ਼ਾਨ ਘਾਟ 'ਚ ਕੀਤਾ ਗਿਆ Jaswinder Bhalla ਦਾ ਅੰਤਿਮ ਸੰਸਕਾਰ। ਉਹਨਾਂ ਦੇ ਪੁੱਤਰ ਪੁਖਰਾਜ ਭੱਲਾ ਨੇ ਦਿਖਾਈ ਚਿਖਾ ਨੂੰ ਅਗਨੀ। ਮੁੱਖ ਮੰਤਰੀ Bhagwant Mann ਨੇ ਲਗਾਇਆ ਕੇਂਦਰ ਸਰਕਾਰ ਤੇ ਇਲਜ਼ਾਮ। ਮਾਨ ਨੇ ਕਿਹਾ, ਕੇਂਦਰ ਸਰਕਾਰ 8,02,994 ਰਾਸ਼ਨ ਕਾਰਡ ਕੱਟ ਰਹੀ, ਜਦੋਂ ਤੱਕ ਉਹ ਸੂਬੇ ਦੇ ਮੁੱਖ ਮੰਤਰੀ ਨੇ ਕਿਸੇ ਦਾ ਕਾਰਡ ਨਹੀਂ ਕੱਟਣ ਦੇਣਗੇ। ਵਿਰੋਧੀ ਧਿਰ ਦੇ ਆਗੂ Partap Singh Bajwa ਨੇ ਕਾਂਗਰਸ 'ਚ ਧੜੇਬੰਦੀ ਦੀਆਂ ਖਬਰਾਂ ਤੋਂ ਕੀਤਾ ਇਨਕਾਰ। ਬਾਜਵਾ ਨੇ ਕਿਹਾ ਕਿ ਸਾਡੇ ਵਿੱਚੋਂ ਕੋਈ ਵੀ ਮੁੱਖ ਮੰਤਰੀ ਦੀ ਰੇਸ 'ਚ ਸ਼ਾਮਲ ਨਹੀਂ, ਹਾਈਕਮਾਨ ਵੱਲੋਂ ਹੀ ਲਿਆ ਜਾਂਦਾ ਹੈ ਫੈਸਲਾ। Raja Warring ਨੇ ਕੇਂਦਰ ਸਰਕਾਰ ਨੂੰ ਲਿਆ ਲੰਬੇ ਹੱਥੀਂ। ਵੜਿੰਗ ਨੇ ਕਿਹਾ, ਭਾਰਤੀ ਫੌਜ 'ਚ 1 ਲੱਖ ਨੌਕਰੀਆਂ ਦੀ ਕਮੀ, ਜੇਕਰ ਇਹ ਭਰਤੀ ਕੀਤੀ ਜਾਂਦੀ ਤਾਂ ਨਹੀਂ ਹੋਣਾ ਸੀ ਪਹਿਲਗਾਮ ਹਮਲਾ ਤੇ ਨਾ ਹੀ ਪੈਣੀ ਸੀ ਜਵਾਬੀ ਕਾਰਵਾਈ ਦੀ ਲੋੜ। Sukhbir Badal ਨੇ ਅਬੋਹਰ ਅਤੇ ਬੱਲੂਆਣਾ ਵਿਖੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ। ਸੁਖਬੀਰ ਨੇ ਕਿਹਾ, ਸਰਕਾਰ ਨੂੰ ਹੜ੍ਹ ਪ੍ਰਭਾਵਿਤ ਲੋਕਾਂ ਦੀ ਨਹੀਂ ਹੈ ਕੋਈ ਫਿਕਰ, ਇਸ ਹਲਕੇ ਦੇ ਲੋਕਾਂ ਤੱਕ ਨਹੀਂ ਪਹੁੰਚੀ ਸਰਕਾਰ ਦੀ ਮਦਦ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬੀ ਕਾਮੇਡੀ ਦੇ ਬਾਦਸ਼ਾਹ Jaswinder Bhalla ਪੰਜ ਤੱਤਾਂ 'ਚ ਵਿਲੀਨ ਹੋ ਗਏ ਨੇ। ਮੋਹਾਲੀ ਦੇ ਬਲੌਂਗੀ ਸ਼ਮਸ਼ਾਨ ਘਾਟ 'ਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਉਹਨਾਂ ਦੇ ਪੁੱਤਰ ਪੁਖਰਾਜ ਭੱਲਾ ਨੇ ਚਿਖਾ ਨੂੰ ਅਗਨੀ ਵਿਖਾਈ। ਇਸ ਦੌਰਾਨ ਫੈਨ, ਪਰਿਵਾਰਕ ਮੈਂਬਰਾਂ ਤੇ ਕਰੀਬੀਆਂ ਨੇ ਮਰਹੂਮ Jaswinder Bhalla ਨੂੰ ਨਮ ਅੱਖਾਂ ਨਾਲ ਅੰਤਿਮ ਵਿਦਾਈ ਦਿੱਤੀ। ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਤੇ ਫਿਲਮ ਜਗਤ ਦੇ ਸਿਤਾਰੇ ਵੀ ਇਸ ਦੌਰਾਨ Jaswinder Bhalla ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੇ। ਉਹਨਾਂ ਦੇ ਪਰਿਵਾਰ 'ਚ ਪਤਨੀ ਪਰਮਦੀਪ ਭੱਲਾ, ਪੁੱਤਰ ਪੁਖਰਾਜ ਭੱਲਾ ਤੇ ਧੀ ਅਰਸ਼ਦੀਪ ਕੌਰ ਡੂੰਘੇ ਸਦਮੇ 'ਚ ਨਜ਼ਰ ਆਏ।
ਦੁੱਖ ਹੈ ਜੀ, ਦੁੱਖ ਹੈ। ਹਾਂ, ਆਏ ਜਦ ਤੋਂ ਪਤਾ ਲੱਗਿਆ ਹੈ, ਬੜਾ ਮਨ ਦੁਖੀ ਹੈ ਜੀ। ਤੇ ਉਹੀ ਹੈ, ਮੇਰੇ ਲਈ ਤਾਂ ਪਰਸਨਲ ਵੀ ਬਹੁਤ ਵੱਡਾ ਲਾਸ ਹੈ ਜੀ। ਫਿਲਮ ਇੰਡਸਟਰੀ ਸਾਡੀ ਪੰਜਾਬੀ ਲਈ ਤਾਂ ਲਾਸ ਹੀ ਹੈ, ਪਰ ਐਡੀ ਵੱਡੇ ਆਰਟਿਸਟ ਦਾ ਜਾਣਾ ਔਰ ਐਡੇ ਅੱਛੇ ਇਨਸਾਨ, ਇੰਨੀ ਨੇਕ ਰੂਹ ਦਾ ਜਾਣਾ ਬਹੁਤ ਵੱਡਾ ਲਾਸ ਹੈ।
ਕੈਰੀ ਔਨ ਜੱਟਾ ਦੀ ਕਹਿੰਦੇ ਅੱਗੋਂ ਫੇਰ ਦੀ ਅਗਲੇ ਪਾਰਟ ਦੀ ਸ਼ੁਰੂਆਤ ਹੋ ਰਹੀ ਸੀ ਕਿ ਤਿਆਰੀ ਚੱਲ ਰਹੀ ਸੀ, ਲੇਕਿਨ ਵਿੱਚ ਵਿਚਾਲੇ।
ਹਾਂਜੀ, ਮੈਂ ਤਾਂ ਪਿਛਲੇ ਮਹੀਨੇ ਆ ਕੇ ਮਿਲ ਕੇ ਗਿਆ ਸੀ, ਗੱਲ ਕਰਕੇ ਗਿਆ ਸੀਗਾ ਤੇ ਮੈਂ ਕਿਹਾ ਸੀ, ਮੈਂ ਕਿਹਾ ਭੱਲਾ ਸਾਹਿਬ ਤਕੜੇ ਹੋ ਜਾਓ, ਆਪਾਂ ਕੈਰੀ ਔਨ ਜੱਟਾ ਸ਼ੂਟਿੰਗ ਸ਼ੁਰੂ ਕਰਨੀ ਹੈ ਦਸੰਬਰ ਜਨਵਰੀ ਤੱਕ। ਤੇ ਮੈਨੂੰ ਲੱਗ ਵੀ ਰਿਹਾ ਸੀ ਇੰਪਰੂਵਮੈਂਟ ਹੈ ਜੀ, ਵੀ ਹੋਰ ਇੰਪਰੂਵ ਹੋਊਗਾ ਅਗਲੇ 3-4 ਮਹੀਨੇ ਚ, ਉਹਨਾਂ ਦੀ ਸਿਹਤ ਹੋਰ ਇੰਪਰੂਵ ਹੋਊਗੀ, ਪਰ ਹੁਣ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਜੀ।
सर, उनके जैसे कलाकार, क्या आप देखते हैं कि आने वाले समय में मिल सकते हैं?
देखिए जी, मेरे को 27-28 साल हो गए हैं इंडस्ट्री में और डायरेक्ट करते भी 16-17 साल हो गए हैं। उनकी रिप्लेसमेंट मुझे नहीं लगता आएगी। 16-17 साल में तो दिखी नहीं, क्योंकि जितना टैलेंट उनमें था और जितना सब कुछ उनमें था, वो बहुत मुश्किल है किसी में होना, उतना सब कुछ होना। इम्प्रोवाइजेशन की जो उनकी वो थी नॉलेज, वो कॉमन नहीं है।
ਕਹਾਣੀਆਂ ਕਹਾਣੀਆਂ ਵਿਉਂਤਬੰਦੀ ਜਿਹੜੀ
ਮਨ ਦੁਖੀ ਹੈ ਜੀ, ਮੈਂ ਕੀ ਕਹੂੰਗਾ ਹੋਰ। ਬਹੁਤ ਬਹੁਤ ਮਨ, ਜਦ ਤੋਂ ਪਤਾ ਲੱਗਿਆ ਜੀ, ਬਹੁਤ ਮਨ ਦੁਖੀ ਹੈ। ਮੈਂ ਤਾਂ ਹੁਣੀ ਪਹੁੰਚਿਆ, ਮੈਂ ਜਦ ਬੰਬੇ ਸੀਗਾ ਜੀ, ਮੈਂ ਸੰਸਕਾਰ ਤੇ ਚਲੋ ਮੈਂ ਆ ਗਿਆ ਟਾਈਮ ਸਿਰ। ਮੇਰਾ ਬੜਾ ਮਨ ਸੀਗਾ ਇੱਕ ਵਾਰ ਤਾਂ ਮੈਂ ਦਰਸ਼ਨ ਕਰ ਲਾਂ।
ਕੁਝ ਚੀਜ਼ਾਂ ਜਿਹੜੀਆਂ ਹਲੇ ਵੀ ਜ਼ਿਹਨ 'ਚ ਨੇ, ਜੋ ਉਹਨਾਂ ਨੂੰ ਇਹ ਖਬਰ ਸੁਣੀ ਉਸ ਤੋਂ ਬਾਅਦ ਮਨ 'ਚ ਆਈਆਂ, ਕੀ ਚੀਜ਼ਾਂ ਉਹ?
ਟਾਈਮ ਜਿਹੜਾ ਨਾਲ ਸਪੈਂਡ ਕੀਤਾ ਜੀ, ਉਹ ਯਾਦ ਆਉਂਦਾ ਵੀ ਕੀ ਕਿਵੇਂ ਹੱਸਦੇ ਹੱਸਦੇ ਦਿਨ ਨਿਕਲ ਜਾਂਦਾ ਸੀ, ਪਤਾ ਨਹੀਂ ਲੱਗਦਾ ਸੀ। ਕਿਉਂਕਿ ਉਹ ਕਦੇ ਵੀ, ਮੈਨੂੰ ਇੰਨੇ ਸਾਲ ਹੋ ਗਏ ਉਹਨਾਂ ਨਾਲ ਕੰਮ ਕਰਦੇ, ਮੈਂ ਉਹਨਾਂ ਨੂੰ ਕਦੇ ਅਪਸੈਟ ਨਹੀਂ ਦੇਖਿਆ, ਕਦੇ ਗੁੱਸੇ 'ਚ ਨਹੀਂ ਦੇਖਿਆ, ਕਦੇ ਕਿਤੇ ਚੀਕਦੇ ਨਹੀਂ ਦੇਖਿਆ, ਕਦੇ ਕਿਸੇ ਨੂੰ ਗੁੱਸੇ ਹੁੰਦੇ ਨਹੀਂ ਦੇਖਿਆ। ਸਾਰਾ ਦਿਨ ਹੱਸਦੇ ਖੇਡਦੇ ਨਿਕਲ ਜਾਂਦਾ ਸੀ ਸ਼ੂਟਿੰਗ ਕਰਦੇ ਹੋਏ। ਕਿੰਨੀਆਂ ਫਿਲਮਾਂ ਉਹਨਾਂ ਨਾਲ ਕਿੰਨਾ ਟਾਈਮ ਸਪੈਂਡ ਕੀਤਾ, ਸਾਰਾ ਯਾਦ ਆਉਂਦਾ।
ਸੰਦੀਪ ਜੀ, ਅਜਿਹਾ ਕੋਈ ਪ੍ਰੋਜੈਕਟ ਜਿਹੜਾ ਪਾਈਪਲਾਈਨ ਦੇ ਵਿੱਚ ਹੋਵੇ ਜਾਂ Jaswinder Bhalla ਜੀ ਦਾ ਇੱਕ ਵੱਡਾ
ਬੰਦਾ ਕਿਹੋ ਜਿਹਾ ਐਜ਼ ਅ ਪਰਸਨ, ਤੇ ਉਹਦੇ ਨਾਲ ਖਾਣਾ ਖਾਓ ਜਾਂ ਸਫ਼ਰ ਕਰੋ। ਅਸੀਂ ਸਫ਼ਰ ਵੀ ਕੀਤੇ, ਕੰਮ ਵੀ ਕੀਤਾ, ਖਾਣੇ ਵੀ ਖਾਧੇ। ਇੱਕ ਜਿੱਦਾਂ ਹਿੱਸਾ ਸਾਡਾ ਨਾਲ ਹੀ ਚਲੇ ਗਿਆ ਉਹਨਾਂ ਦੇ। ਪੂਰੀ ਫਿਲਮ ਇੰਡਸਟਰੀ ਨੂੰ, ਪੰਜਾਬੀ ਫਿਲਮ ਇੰਡਸਟਰੀ ਨੂੰ, ਪੰਜਾਬ ਨੂੰ, ਪੰਜਾਬੀ ਜ਼ੁਬਾਨ ਨੂੰ। ਬਹੁਤ ਘੱਟ ਆਰਟਿਸਟ ਹੁੰਦੇ ਆ ਜਿਨ੍ਹਾਂ ਨੂੰ ਆਮਦ ਹੁੰਦੀ ਹੈ। ਸਕ੍ਰਿਪਟ ਦੇ ਦਿਓ, ਉਹ ਪੜ੍ਹ ਦਿੰਦੇ ਨੇ, ਉਹ ਵੀ ਠੀਕ ਨੇ ਜੇ ਅੱਛੀ ਤਰ੍ਹਾਂ ਪੜ੍ਹਨ, ਲੇਕਿਨ ਇਹ ਵਾਹਦ ਆਰਟਿਸਟ ਸੀ ਕਿ ਜਿਨ੍ਹਾਂ ਨੂੰ ਸਕ੍ਰਿਪਟ ਦੇ ਆਸਰੇ ਨਹੀਂ, ਜਦੋਂ ਕੰਮ ਸ਼ੁਰੂ ਹੋ ਜਾਂਦਾ ਤੇ ਆਮਦ ਹੁੰਦੀ ਸੀ ਔਰ ਉਹ ਜੁਮਲੇ ਉਹ ਮੁਹਾਵਰੇ ਬਣ ਜਾਂਦੇ ਸੀ। ਐਸਾ ਲਾਜਵਾਬ ਸਾਡਾ ਸੱਜਣ ਚਲੇ ਗਿਆ। ਬਾਕੀ ਦੁਨੀਆ ਫਨਾ ਦਾ ਮਕਾਨ ਹੈ, ਜਦੋਂ ਵਕਤ ਆਉਂਦਾ ਹੈ, ਕਹਿੰਦੇ ਨਾ, ਵਾਰਸ ਦਮ ਦਾ ਕੋਈ ਵਸਾਹ ਨਹੀਂ, ਰੱਬ ਬੇਵਾਰਸ ਕਰਕੇ ਮਾਰਦਾ ਹੈ।
ਪਰਿਵਾਰ ਨੂੰ ਤਾਂ ਘਾਟਾ ਹੀ ਪਿਆ ਕਿ ਇੰਡਸਟਰੀ ਨੂੰ ਕਿੱਡਾ ਕੁ ਵੱਡਾ ਘਾਟਾ?
ਇੰਡਸਟਰੀ ਨੂੰ ਬਹੁਤ ਵੱਡਾ ਘਾਟਾ, ਜਿਹਦੇ ਤੋਂ ਬਿਨਾਂ ਕੋਈ ਫਿਲਮ ਹੀ ਨਹੀਂ ਸੀ ਬਣਦੀ। ਸੋਚ ਕੇ ਦੇਖੋ ਕਿੰਨੇ ਫੈਨ ਹੋਣਗੇ ਪੂਰੀ ਦੁਨੀਆ ਵਿੱਚ। ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡਾ ਕੰਟਰੀਬਿਊਸ਼ਨ ਹੈ, ਪੰਜਾਬੀ ਜ਼ੁਬਾਨ ਨੂੰ ਬਹੁਤ ਕੰਟਰੀਬਿਊਸ਼ਨ ਹੈ, ਠੇਠ ਪੰਜਾਬੀ। ਮੈਂ ਤਾਂ ਜਦੋਂ ਯੂਨੀਵਰਸਿਟੀ ਪ੍ਰੋਫੈਸਰ ਲੱਗੇ ਸਨ, ਉਦੋਂ ਤੋਂ ਲੈ ਕੇ ਲੰਬਾ ਸਮਾਂ ਉਹਨਾਂ ਦੇ ਨਾਲ ਰਹੇ। ਬਾਹਰ ਵੀ ਗਏ ਸੀ, ਕੈਨੇਡਾ ਗਏ, ਇੰਗਲੈਂਡ ਗਏ, ਲੰਬੇ ਟੂਰ ਕੀਤੇ। ਬੇਟੇ ਯੁਵਰਾਜ ਨਾਲ ਫਿਲਮਾਂ ਹੋਈਆਂ, ਨਵਰਾਜ ਨਾਲ ਹੋਈਆਂ, ਕੀ ਕੀ ਦੱਸੀਏ। ਪਿੱਛੇ ਪਤਾ ਵੀ ਲੈਣ ਆਏ।
ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕੇਂਦਰ ਸਰਕਾਰ ਤੇ ਇਲਜ਼ਾਮ ਲਾਇਆ ਕਿ ਉਹ ਜਨਤਕ ਵੰਡ ਪ੍ਰਣਾਲੀ ਤਹਿਤ ਲੋਕਾਂ ਦੇ ਰਾਸ਼ਨ ਕਾਰਡ ਕੱਟ ਰਹੀ ਹੈ। ਮੁੱਖ ਮੰਤਰੀ ਨੇ ਦੱਸਿਆ ਕਿ ਉਹਨਾਂ ਦੀ ਰਿਪੋਰਟ ਦੇ ਅਨੁਸਾਰ ਕੇਂਦਰ ਸਰਕਾਰ 994 ਰਾਸ਼ਨ ਕਾਰਡ ਕੱਟ ਰਹੀ ਹੈ, ਜਿਸ ਨਾਲ ਲਗਭਗ 32 ਲੱਖ ਲੋਕ ਮੁਫਤ ਰਾਸ਼ਨ ਲੈਣ ਤੋਂ ਵਾਂਝੇ ਰਹਿ ਜਾਣਗੇ। Bhagwant Mann ਨੇ ਭਾਜਪਾ ਉੱਤੇ ਨਿਸ਼ਾਨਾ ਕੱਸਦੇ ਹੋਏ ਕਿਹਾ ਕਿ ਜੋ ਪਹਿਲਾਂ ਵੋਟ ਚੋਰ ਸਨ, ਹੁਣ ਰਾਸ਼ਨ ਚੋਰ ਵੀ ਬਣ ਗਏ ਨੇ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਜਦੋਂ ਤੱਕ Bhagwant Mann ਪੰਜਾਬ ਦਾ ਮੁੱਖ ਮੰਤਰੀ ਹੈ, ਅਸੀਂ ਕਿਸੇ ਦਾ ਰਾਸ਼ਨ ਕਾਰਡ ਨਹੀਂ ਕੱਟਣ ਦੇਵਾਂਗੇ ਤੇ ਨਾ ਹੀ ਕਿਸੇ ਦੇ ਚੁੱਲ੍ਹੇ ਦੀ ਅੱਗ ਬੁਝਣ ਦੇਵਾਂਗੇ।
ਭਾਜਪਾ ਸਰਕਾਰ ਜਿਹੜੀ ਹੈ ਸੈਂਟਰ ਦੀ, 8,02,493, 802493 ਰਾਸ਼ਨ ਕਾਰਡ ਕੱਟ ਰਹੀ ਹੈ ਜੀ, ਕੈਂਸਲ ਕਰ ਰਹੀ ਹੈ। ਇਹਦਾ ਮਤਲਬ ਜੇ ਇੱਕ ਰਾਸ਼ਨ ਕਾਰਡ ਨਾਲ 4 ਜੀ ਜੋੜੀਏ ਤਾਂ ਲਗਭਗ 32 ਲੱਖ ਬੰਦਾ ਜਿਹੜਾ ਪੰਜਾਬ ਦਾ, ਉਹ ਰਾਸ਼ਨ ਤੋਂ ਵਾਂਝਾ ਹੋ ਜਾਊਗਾ। ਇੱਕ ਪਾਸੇ ਤਾਂ ਕਹਿੰਦੇ ਅਸੀਂ ਹਿਤੈਸ਼ੀ ਹਾਂ, ਅਸੀਂ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣਾ ਹੈ, ਤੇ ਜੋ ਦੂਜੇ ਪਾਸੇ ਵੋਟ ਚੋਰ ਤੋਂ ਬਾਅਦ ਹੁਣ ਇਹ ਰਾਸ਼ਨ ਚੋਰ ਵੀ ਬਣ ਗਏ। ਵੋਟ ਚੋਰੀ ਦਾ ਤਾਂ ਆ ਗਿਆ ਸਾਹਮਣੇ ਸਾਰਾ ਕੁਝ, ਤਾਂ ਮਾਨਯੋਗ ਕੋਰਟ ਨੇ ਵੀ ਕਹਿਤਾ, ਹੁਣ ਰਾਸ਼ਨ ਵੀ ਚੋਰੀ ਕਰਨਗੇ ਸਾਡਾ। ਔਰ ਪੰਜਾਬ ਦਾ ਰਾਸ਼ਨ ਅਸੀਂ ਉਹਨਾਂ ਨੂੰ ਪੈਦਾ ਕਰਕੇ ਦਿੰਨੇ ਆ। 8,02,493 ਰਾਸ਼ਨ ਕਾਰਡ ਕੱਟਣ ਲੱਗੇ ਨੇ ਲਗਭਗ। ਇਹਦਾ ਕ੍ਰਾਈਟੇਰੀਆ ਕੀ ਰੱਖਿਆ ਕੱਟਣ ਦਾ? ਕਹਿੰਦੇ ਜੀ ਤੁਹਾਡੇ ਕੋਲੇ 4 ਪਹੀਆਂ ਵਾਲੇ ਵਾਹਨ ਨੇ, ਜਿਹਦੇ ਕੋਲੇ 4 ਪਹੀਆਂ ਵਾਲਾ ਵਾਹਨ ਹੈ, ਤੁਹਾਡੇ ਕੋਲੇ 25 ਲੱਖ ਤੋਂ ਵੱਧ ਕੁੱਲ ਟਰਨਓਵਰ ਹੈ, 2.5 ਲੱਖ ਤੋਂ 2.5 ਏਕੜ ਤੋਂ ਵੱਧ ਤੁਹਾਡੇ ਕੋਲ ਜ਼ਮੀਨ ਹੈ।
ਪੰਜਾਬ ਕਾਂਗਰਸ ਵੱਲੋਂ ਅੱਜ ਮੁਕੇਰੀਆਂ 'ਚ ਵੋਟ ਚੋਰੀ ਖਿਲਾਫ ਜਾਗਰੂਕਤਾ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਰੈਲੀ ਨੂੰ ਸੰਬੋਧਨ ਕਰਦਿਆਂ ਵਿਰੋਧੀ ਧਿਰ ਦੇ ਆਗੂ Partap Singh Bajwa ਨੇ ਕਿਹਾ ਕਿ ਕਾਂਗਰਸ 'ਚ ਧੜੇਬੰਦੀ ਦੀਆਂ ਗਲਤ ਖਬਰਾਂ ਆਮ ਆਦਮੀ ਪਾਰਟੀ ਤੇ ਭਾਜਪਾ ਵੱਲੋਂ ਫੈਲਾਈਆਂ ਜਾ ਰਹੀਆਂ ਨੇ, ਇਹਨਾਂ 'ਚ ਕੋਈ ਸੱਚਾਈ ਨਹੀਂ ਹੈ। ਕਾਂਗਰਸ 'ਚ ਟਿਕਟ ਦੇਣ ਦਾ ਫੈਸਲਾ ਹਾਈਕਮਾਨ ਦਾ ਹੁੰਦਾ ਹੈ ਤੇ ਮੁੱਖ ਮੰਤਰੀ ਵੀ ਹਾਈਕਮਾਨ ਦੀ ਪਸੰਦ ਨਾਲ ਬਣਾਇਆ ਜਾਂਦਾ ਹੈ। ਬਾਜਵਾ ਨੇ ਕਿਹਾ ਕਿ ਸਾਡੇ 'ਚੋਂ ਕੋਈ ਵੀ ਮੁੱਖ ਮੰਤਰੀ ਦੀ ਰੇਸ 'ਚ ਸ਼ਾਮਲ ਨਹੀਂ ਹੈ। ਇਸ ਦੇ ਨਾਲ ਹੀ ਬਾਜਵਾ ਨੇ ਕਿਹਾ ਕਿ ਭਾਜਪਾ ਮੋਦੀ ਨੂੰ ਮਾਰਗਦਰਸ਼ਕ ਮੰਡਲ 'ਚ ਭੇਜਣਾ ਚਾਹੁੰਦੀ ਹੈ ਤੇ Akali Dal ਦੇ ਵੀ ਕਈ ਟੋਟੇ ਹੋ ਚੁੱਕੇ ਨੇ।
ਟਿਕਟਾਂ ਦਾ ਜਿਹੜਾ ਕੰਮ ਹੈ, ਇਹ ਪਾਰਟੀ ਹਾਈਕਮਾਨ ਆ। ਸਾਰੀ ਕਾਂਗਰਸ ਦੀ ਲੀਡਰਸ਼ਿਪ ਬੈਠੀ ਰੋਜ਼ ਗੱਲਾਂ ਕਰਦੇ ਰਹਿੰਦੇ ਨੇ।
ਆ 6 ਬੰਦੇ ਚੀਫ ਮਿਨਿਸਟਰ ਦੀ ਰੇਸ 'ਚ ਨੇ। ਮੈਂ ਇਹ ਵੀ ਗੱਲ ਕਲੀਅਰ ਕਰਦਾ, ਸਾਡੇ 'ਚੋਂ ਕੋਈ ਵੀ ਚੀਫ ਮਿਨਿਸਟਰ ਦੀ ਰੇਸ 'ਚ ਨਹੀਂ। ਜਿਹੜੀ ਪਾਰਟੀ ਸਾਡੀ ਡਿਸਾਈਡ ਕਰੇਗੀ, ਉਹੀ ਫੈਸਲਾ ਹੋਏਗਾ, ਉਹੀ ਫੈਸਲਾ ਅਸੀਂ ਮੰਨਿਆ। ਪਿਛਲੀ ਵਾਰ ਵੀ ਜੋ ਫੈਸਲਾ ਸੀ, ਜੋ ਕੈਪਟਨ ਸਾਹਿਬ ਤੋਰੇ ਨੇ, ਜਿਨ੍ਹਾਂ ਨੂੰ ਵੀ ਬਣਾਇਆ, ਅਸੀਂ ਉਹਨਾਂ ਨੂੰ ਤਸਲੀਮ। ਹੁਣ ਵੀ ਜੋ ਪਾਰਟੀ ਫੈਸਲਾ ਕਰੇਗੀ, ਅਸੀਂ ਉਹਨੂੰ ਤਸਲੀਮ ਕਰਾਂਗੇ। ਪ੍ਰੋਪਗੈਂਡਾ ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਪ੍ਰੋਪਗੈਂਡਾ ਛੋਟਾ ਮੋਟਾ ਤੁਹਾਨੂੰ ਪਤਾ ਹੈ, ਹਮੇਸ਼ਾ ਪਰਿਵਾਰਾਂ ਦੇ ਵਿੱਚ ਵੀ 19 21 ਚੱਲਦੀ ਚੱਲਦੀ ਬੀਜੇਪੀ ਚੱਲਦੀ। ਬੀਜੇਪੀ ਦੀ ਸੈਂਟਰਲ ਲੀਡਰਸ਼ਿਪ ਨੇ ਮਨ ਬਣਾਇਆ ਕਿ 75 ਸਾਲਾਂ ਦੀ ਉਮਰ ਜਦੋਂ ਮੋਦੀ ਸਾਹਿਬ ਦੀ ਹੋ ਗਈ, ਇਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦੇਣਾ। ਇੱਕ ਇਹਨਾਂ ਨੇ ਅਡਵਾਨੀ ਸਾਹਿਬ ਵਾਸਤੇ, ਮੁਰਲੀ ਮਨੋਹਰ ਜੋਸ਼ੀ ਜੀ ਵਾਸਤੇ, ਯਸ਼ਵੰਤ ਸਿਨਹਾ ਜੀ ਵਾਸਤੇ ਇੱਕ ਬਜ਼ੁਰਗਾਂ ਦਾ ਇੱਕ, ਉਹ ਕੀ ਕਹਿੰਦੇ ਜੀ ਉਹਨੂੰ, ਮਾਰਗਦਰਸ਼ਨ, ਕਿਹੜਾ ਮਾਰਗਦਰਸ਼ਨ ਮੰਡਲ ਬਣਾਇਆ। ਹੁਣ ਉਹਨਾਂ ਦੀ ਪੂਰੀ ਕੋਸ਼ਿਸ਼ ਹੈ, ਗੁੱਟੋਂ ਹੱਥ ਪਾਇਆ ਕਿ ਇਹਨਾਂ ਨੂੰ ਮਾਰਗਦਰਸ਼ਨ ਮੰਡਲ 'ਚ ਪਹੁੰਚਾ ਦੀ। ਉਹਨਾਂ ਨੇ ਆਪਣੇ ਪੱਬ ਫਸਾਏ ਨੇ, ਉਹ ਜਾਣਾ ਨਹੀਂ ਚਾਹੁੰਦੇ। ਬਾਕੀ ਸਾਰਿਆਂ ਨੂੰ ਇਹੀ ਫਾਰਮੂਲਾ ਲਾ ਕੇ ਤੋਰੇ।
ਕਾਂਗਰਸ ਦੀ ਰੈਲੀ ਦੌਰਾਨ ਪਾਰਟੀ ਦੇ ਸੂਬਾ ਪ੍ਰਧਾਨ Raja Warring ਨੇ ਕੇਂਦਰ ਸਰਕਾਰ ਨੂੰ ਲੰਬੇ ਹੱਥੀਂ ਲਿਆ। ਵੜਿੰਗ ਨੇ ਕਿਹਾ ਕਿ ਭਾਜਪਾ ਵੱਲੋਂ ਪਿੰਡਾਂ 'ਚ ਕੈਂਪ ਲਗਾਏ ਜਾ ਰਹੇ ਨੇ। ਉਹ ਕਿਸਾਨਾਂ ਨੂੰ ਸਾਲ ਦਾ 6000 ਰੁਪਏ ਦੇਣ ਦਾ ਦਾਅਵਾ ਕਰ ਰਹੇ ਨੇ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਸ ਤੋਂ ਵੱਧ ਰੁਪਏ ਤਾਂ ਬੱਕਰੀ ਚਾਰਾ ਖਾ ਜਾਂਦੀ ਹੈ। ਵੜਿੰਗ ਨੇ ਕਿਹਾ ਕਿ ਪੰਜਾਬ ਦੇ ਕਿਸਾਨ ਐਮਐਸਪੀ ਚਾਹੁੰਦੇ ਨੇ, ਜਦਕਿ ਕੇਂਦਰ ਸਰਕਾਰ ਕਿਸਾਨਾਂ ਨੂੰ ਬਰਬਾਦ ਕਰਨਾ ਚਾਹੁੰਦੀ ਹੈ। ਹੁਣ ਸਰਕਾਰ ਨੇ ਫੌਜ 'ਚ ਨੌਕਰੀ ਦੇਣੀ ਵੀ ਬੰਦ ਕਰ ਦਿੱਤੀ ਹੈ। ਜੇਕਰ ਫੌਜ 'ਚ 1 ਲੱਖ ਨੌਕਰੀਆਂ ਦਿੱਤੀਆਂ ਜਾਂਦੀਆਂ ਤਾਂ ਪਹਿਲਗਾਮ ਹਮਲਾ ਹੋਣਾ ਹੀ ਨਹੀਂ ਸੀ ਤੇ ਪਾਕਿਸਤਾਨ ਦੇ ਖਿਲਾਫ ਆਪਰੇਸ਼ਨ ਦੀ ਵੀ ਜ਼ਰੂਰਤ ਨਹੀਂ ਪੈਣੀ ਸੀ।
ਪਿੰਡਾਂ ਦੇ ਵਿੱਚ ਕੈਂਪ ਲਾ ਰਹੀ ਹੈ ਬੀਜੇਪੀ ਕਿ ਅਸੀਂ ਤੁਹਾਨੂੰ 300 ਰੁਪਿਆ ਦਿੰਨੇ। ਫਿੱਟੇ ਮੂੰਹ ਤੁਹਾਡਾ। ਕਹਿੰਦੇ 6000 ਰੁਪਿਆ ਕਿਸਾਨ ਨੂੰ ਸਾਲ ਦਾ ਦਿੰਨੇ। ਬੱਕਰੀ ਹੈ ਨਾ ਬੱਕਰੀ, ਉਹ 6000 ਰੁਪਏ ਦਾ ਮਹੀਨੇ ਦਾ ਸਮਾਨ ਖਾ ਜਾਂਦੀ ਹੈ। ਤੁਸੀਂ ਪੰਜਾਬ ਦੇ ਕਿਸਾਨ ਨੂੰ ਸਾਲ ਦਾ 6000 ਰੁਪਇਆ ਕਿਸਾਨ ਨਿਧੀ ਯੋਜਨਾ ਦੇ ਤਹਿਤ ਦੇ ਕੇ ਸਾਡੇ ਤੇ ਅਹਿਸਾਨ ਕਰਨਾ ਚਾਹੁੰਦੇ ਹੋ? ਪੰਜਾਬ ਦਾ ਕਿਸਾਨ ਐਮਐਸਪੀ ਮੰਗ ਰਿਹਾ ਹੈ, ਸਰਕਾਰੀ ਖਰੀਦ ਸਾਨੂੰ ਦਿਓ। ਔਰ ਇਹ ਜਿਹੜੇ ਮਨਸ਼ੇ ਹੈ ਕਿ ਸਰਕਾਰੀ ਖਰੀਦ ਖਤਮ ਹੋ ਜਾਏ, ਤੁਹਾਨੂੰ ਪਤਾ ਹੈ 80,000 ਕਰੋੜ ਰੁਪਇਆ ਕਣਕ ਤੇ ਝੋਨੇ ਦਾ ਆਏ ਵਾਰੀ ਪੰਜਾਬ ਚ ਆ ਜਾਂਦਾ ਖਰੀਦ ਦਾ। 80,000 ਕਰੋੜ ਦੇ ਨਾਲ ਸਾਡੇ ਸ਼ਹਿਰਾਂ 'ਚ ਤੇ ਬਾਜ਼ਾਰਾਂ 'ਚ ਤੇ ਪੈਲਸਾਂ 'ਚ ਰੌਣਕਾਂ ਲੱਗਦੀਆਂ। ਜੇ ਕਿਸਾਨ ਪੰਜਾਬ ਦਾ ਮਰ ਗਿਆ, ਪੰਜਾਬ ਦਾ ਹਰ ਵਪਾਰ ਖਤਮ ਹੋ ਜਾਏਗਾ ਅਗਰ ਪੰਜਾਬ ਦਾ ਕਿਸਾਨ ਮਰ ਗਿਆ। ਅੱਜ ਪੰਜਾਬ ਦੇ ਕਿਸਾਨ ਦੇ ਬਹੁਤ ਮਾੜੇ ਹਾਲਾਤ ਹਨ ਮੇਰੇ ਸਤਿਕਾਰਯੋਗ ਭਰਾਓ। ਖੇਤੀ ਪ੍ਰਧਾਨ ਸੂਬਾ ਹੈ ਸਾਡਾ, ਇਹਦੇ ਬਾਰੇ ਸਾਨੂੰ ਗੌਰ ਫਰਮਾਉਣੀ ਪਏਗੀ। ਸਾਨੂੰ ਨੌਕਰੀ ਮਿਲਦੀ ਹੁੰਦੀ ਸੀ ਕਾਰੇ 'ਚ, ਕਾਹਦੇ ਚ? ਆਰਮੀ ਚ। ਸਾਡੇ ਮੁੰਡੇ ਫੌਜੀ ਲੱਗਦੇ ਸੀ। 1 ਲੱਖ ਨੌਕਰੀਆਂ ਕੇਂਦਰ ਫੌਜ ਦੇ ਵਿੱਚ ਖਾਲੀ ਪਈਆਂ, ਜਿਹਦੇ ਤੇ ਭਰਤੀ ਨਹੀਂ ਕਰ ਰਿਹਾ ਦੇਸ਼ ਦਾ ਪ੍ਰਧਾਨ ਮੰਤਰੀ। ਕਿਉਂ? ਅਗਨੀਵੀਰ ਭਰਤੀ ਕਰ ਰਿਹਾ ਹੈ ਤੇ ਉਹਨਾਂ ਨੂੰ 2-3 ਸਾਲ ਕੰਮ ਕਰਕੇ ਰਿਟਾਇਰ ਕਰ ਰਿਹਾ। ਜੇ 1 ਲੱਖ ਫੌਜੀ ਭਰਤੀ ਕੀਤਾ ਹੁੰਦਾ ਤਾਂ ਨੌਕਰੀਆਂ ਵੀ ਮਿਲਦੀਆਂ, ਤੇ ਆ ਜਿਹੜਾ ਪਹਿਲਗਾਮ ਅਟੈਕ ਹੋਇਆ, ਇਹ ਵੀ ਦੁਸ਼ਮਣ ਕਰਕੇ ਮਾਰ ਕੇ ਭੱਜ ਕੇ ਨਾ ਜਾਂਦਾ। ਮੋਦੀ ਸਾਹਿਬ, ਇਹ ਤੁਹਾਡੀ ਨਲਾਇਕੀ ਕਰਕੇ ਹੋਇਆ। ਜੇ ਤੁਹਾਡੀ ਫੌਜ ਹੁੰਦੀ, ਜੇ ਇੰਟੈਲੀਜੈਂਸ ਹੁੰਦੀ, ਬੰਦੇ ਮਰਾ ਕੇ ਬਾਅਦ ਚ ਕਹਿੰਦੇ ਆ ਵੀ ਅਸੀਂ ਅਟੈਕ ਕਰਤਾ। ਜਦੋਂ ਬੰਦੇ ਹੀ ਮਰ ਗਏ ਫਿਰ ਕਰ ਨਾ ਕਰ, ਸਾਡਾ ਨੁਕਸਾਨ ਤਾਂ ਹੋ ਗਿਆ। ਅਗਨੀਵੀਰ ਵਿਚਾਰਾ ਮਰ ਜਾਂਦਾ, ਬਥੇਰੇ ਅਗਨੀਵੀਰ ਮਰ ਗਏ, ਲੇਕਿਨ ਕਿਸੇ ਅਗਨੀਵੀਰ ਨੂੰ 1 ਰੁਪਇਆ ਨਹੀਂ ਦਿੱਤਾ ਜਾਂਦਾ। ਅਸੀਂ ਸਾਡੇ ਬੱਚਿਆਂ ਨੂੰ ਬਾਰਡਰ ਤੇ ਭੇਜਦੇ ਸੀ, ਉਹ ਇਸ ਬੰਦੇ ਨੇ ਬੰਦ ਕਰਤਾ। ਕੇਵਲ ਤੇ ਕੇਵਲ ਲੋਕਾਂ ਨੂੰ ਬੇਵਕੂਫ ਬਣਾ ਕੇ ਸਰਕਾਰਾਂ ਲੁੱਟੀਆਂ ਜਾ ਰਹੀਆਂ।
ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਅਬੋਹਰ ਅਤੇ ਬੱਲੂਆਣਾ ਵਿਖੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਇਸ ਦੌਰਾਨ Sukhbir Badal ਨੇ ਕਿਸਾਨਾਂ ਨੂੰ ਖੇਤਾਂ 'ਚੋਂ ਪਾਣੀ ਕੱਢਣ ਲਈ ਮੋਟਰਾਂ ਅਤੇ ਹੋਰ ਸਮਾਨ ਭੇਂਟ ਕੀਤਾ। Sukhbir Badal ਨੇ ਕਿਹਾ ਕਿ Akali Dal ਇਸ ਮੁਸ਼ਕਲ ਘੜੀ 'ਚ ਪੰਜਾਬ ਦੇ ਲੋਕਾਂ ਨਾਲ ਖੜ੍ਹਾ ਏ। ਲੋਕ ਮਦਦ ਵਾਸਤੇ ਉਹਨਾਂ ਨਾਲ ਕਿਸੇ ਵੀ ਵੇਲੇ ਸੰਪਰਕ ਕਰ ਸਕਦੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਸੂਬੇ ਦੀ ਮਾਨ ਸਰਕਾਰ ਤੇ ਤਿੱਖੇ ਨਿਸ਼ਾਨੇ ਕੱਸੇ। Sukhbir Badal ਨੇ ਕਿਹਾ ਕਿ ਸਰਕਾਰ ਨੂੰ ਹੜ੍ਹ ਪ੍ਰਭਾਵਿਤ ਲੋਕਾਂ ਦੀ ਕੋਈ ਫਿਕਰ ਨਹੀਂ ਹੈ। ਇਸ ਹਲਕੇ 'ਚ ਲੋਕਾਂ ਦੀ ਮਦਦ ਲਈ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ।
ਆ ਸਾਰਾ ਇਲਾਕਾ ਪਾਣੀ ਨਾਲ ਡੁੱਬ ਗਿਆ। ਥੱਲੜਿਆ ਪਾਣੀ ਵੀ ਬੜਾ ਉੱਤੇ ਸੀ, ਪਰ ਮੀਂਹ ਕਰਕੇ ਹੁਣ ਸਾਰਾ ਹੀ ਪਾਣੀ ਇੱਥੇ, ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਬੜਾ ਦੁੱਖ ਹੈ ਕਿ ਸਰਕਾਰ ਤਰਫੋਂ ਕੋਈ ਬੰਦਾ ਨਹੀਂ ਆਇਆ, ਨਾ ਮੁਆਵਜ਼ਾ, ਨਾ ਕੋਈ ਸਹਾਇਤਾ। ਸਰਕਾਰਾਂ ਦੇ ਕੰਮ ਇਮੀਡੀਏਟਲੀ ਪੰਪ ਦੇਣੇ, ਕੋਈ ਹੋਰ ਕੱਢਣਾ, ਪਾਣੀ ਕਿਵੇਂ ਕੱਢਣਾ ਜਾਣਾ ਹੈ, ਡਰੇਨੇਜ ਡਿਪਾਰਟਮੈਂਟ ਕੋਈ ਆਏ। ਆਹ ਹਾਲਾਤ ਸਾਰੇ ਇਲਾਕੇ 'ਚ ਹੋ ਗਈ ਹੈ। ਮੈਨੂੰ ਇਹਨਾਂ ਨੇ ਦੱਸਿਆ ਸੀ ਤਾਂ ਮੈਂ ਅਸੀਂ ਆਪਣੇ Akali Dal ਤਰਫੋਂ ਅੱਜ ਇੱਥੇ ਕਿੰਨੇ ਚਾਰ ਇੰਜਨ, ਚਾਰ ਇੰਜਨ, ਪੰਪ ਸੈੱਟ ਤੇ ਲਫਾਫੇ ਤੇ ਸਾਰਾ ਜਿਹੜਾ ਪਾਣੀ ਕੱਢਣ ਦਾ ਇੰਤਜ਼ਾਮ, 1000 ਫੁੱਟ ਪਾਈਪ, ਸਾਰਾ ਕੁਝ ਅਸੀਂ ਦੇਖ ਕੇ ਜਾ ਰਹੇ ਹਾਂ।
ਪੰਪ ਸੈੱਟ ਹੈ, 1000 ਫੁੱਟ ਪਾਈਪ ਹੈ ਜੀ,
ਤੁਸੀਂ ਕਿਸੇ ਨੂੰ ਕੋਈ ਹੋਰ ਵੀ ਲੋੜ ਪਈ ਤੇ ਦੱਸਦੇ ਰਹੋ, ਮੈਂ ਆਉਂਦਾ ਰਹੂੰਗਾ।
ਮਿਹਰਬਾਨੀ।
ਆਪਾਂ ਹੁਣ ਸਰਕਾਰ ਦੇ ਭਰੋਸੇ ਆਹ ਗੱਲ ਨਹੀਂ ਬਣਨੀ, ਲੋਕਾਂ ਨੂੰ ਕਰਨਾ ਪੈਣਾ। ਪਰ ਮੈਂ ਇੰਨਾ ਕਹਿਣਾ ਚਾਹੁੰਦਾ, ਪ੍ਰਮਾਤਮਾ ਮਿਹਰ ਕਰਨ, ਪੰਜਾਬ ਵਿੱਚ Akali Dal ਸਰਕਾਰ ਆ ਜੇ, ਆ ਸਾਰਾ ਕੋਹੜ, ਸਾਰਾ ਕੋਹੜ,
ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਸਾਰਾ ਕੋਹੜ ਪਾਣੀ ਦਾ ਕੱਢ ਦਾਂਗੇ। ਆ ਜਿੱਥੇ ਆ ਸੇਮ ਕਰਕੇ ਨੁਕਸਾਨ ਹੋਇਆ ਨਾ, ਸਭ ਤੋਂ ਪਹਿਲੇ ਕਰਕੇ ਸਾਰਾ ਪਾਣੀ ਕੱਢ।
ਲੋਕਾਂ ਨਾਲ ਗੱਲਬਾਤ ਕੀਤੀ, ਇੱਥੇ ਲੋਕ ਇਹੀ ਦੱਸਦੇ ਨੇ, ਪਹਿਲਾਂ ਵੀ ਬਾਦਲ ਸਰਕਾਰ ਵੱਲੋਂ ਹੀ ਮੋਟਰਾਂ ਜਿੰਨੀਆਂ ਵੀ ਲਵਾਈਆਂ, ਉਹਨਾਂ ਵੱਲੋਂ ਹੀ ਲਵਾਈਆਂ।
ਦੇਖੋ, ਫਰਕ ਕੀ ਹੈ? Akali Dal ਇਹਨਾਂ ਦਾ ਘਰ, ਸਾਡਾ ਘਰ ਹੈ, ਆਪਣਾ ਆਪ ਦਾ। ਆ ਸਾਰੇ ਹੈ ਬਾਹਰੋਂ ਇੱਥੇ ਲੁੱਟਣ ਆਉਂਦੇ ਆ। ਜਿਹੜੇ ਲੁਟੇਰੇ ਹੁੰਦੇ ਆ, ਉਹਨਾਂ ਦਾ ਦਰਦ ਨਹੀਂ ਹੁੰਦਾ ਇਲਾਕੇ ਨਾਲ, ਉਹ ਤਾਂ ਉਹਨਾਂ ਤੇ ਲੁੱਟਣਾ ਹੀ ਹੈ। ਸੋ ਆਪਣੇ ਲੋਕਾਂ ਤੋਂ ਗਲਤੀ ਹੋ ਗਈ, ਪਿਛਲੇ 10 ਸਾਲ ਲੁਟੇਰੇ ਰੱਖ ਲਏ, ਨਹੀਂ ਤਾਂ ਅੱਜ ਆਹ ਇਲਾਕਾ ਕਿਤੇ ਨਾ ਕਿਤੇ ਚਲੇ ਜਾਣਾ ਸੀ।
ਸੀਐਮ Bhagwant Mann ਕਹਿੰਦੇ ਨੇ ਕਿ ਇਹ ਕੁਦਰਤ ਦੀ ਮਾਰ ਹੈਗੀ, ਸਾਡੇ ਹੱਥ ਦੇ ਵਿੱਚ ਨਹੀਂ ਹੈਗੀ, ਪਰ ਅਸੀਂ ਗਰਦੌਰੀ ਟੀਮ, ਪੂਰੀ ਜਿਹੜੀ ਟੀਮ ਲਾਈ ਹੈ ਇਹਨਾਂ ਨੂੰ ਪੂਰਾ
ਮੁੱਖ ਮੰਤਰੀ ਨੂੰ ਬੇਨਤੀ ਕਰਦਾ, ਘੱਟ ਤੋਂ ਘੱਟ ਘਰੋਂ ਨਿਕਲ ਕੇ ਆ ਕੇ ਦੇਖ ਤਾਂ ਲੈ ਕਿ ਇਹ ਕੁਦਰਤੀ ਮਾਰ ਹੈ ਕਿ ਇਹ ਕੋਈ ਹੋਰ ਹੈ। ਉਹਨਾਂ ਕੋਲੇ ਇੱਕ ਤਰੀਕੇ ਹੈ, ਸੇਮ ਨਾਲੇ ਪਾਈਪਾਂ ਕਰਕੇ ਪਾਣੀ ਕੱਢ ਸਕਦੇ ਹੈ। ਇਹਦਾ ਮਤਲਬ ਨਹੀਂ ਹੁਣ ਕੁਦਰਤ ਨੂੰ ਉਡੀਕੀ ਜਾਣਗੇ ਕਿ ਹੁਣ ਪਾਣੀ ਕਿਵੇਂ ਨਿਕਲੂਗਾ। ਸਮੱਸਿਆ ਹੈ ਕਿ ਆ ਝਾੜੂ ਵਾਲਿਆਂ ਨੂੰ ਕੋਈ ਫਿਕਰ ਹੀ ਨਹੀਂ ਹੈ। ਉਹਨਾਂ ਨੂੰ ਪਤਾ ਹੈ ਕਿ ਆ ਅਖੀਰਲਾ ਸਾਡੇ ਕੋਲ 1.5 ਸਾਲ ਹੈ, ਉਹ ਤਾਂ ਪੈਸੇ ਕਮਾਉਣ ਤੇ ਲੱਗੇ ਹੈ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਅੱਜ ਫਿਰੋਜ਼ਪੁਰ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਸਰਕਾਰ ਲੋਕਾਂ ਦੀ ਮਦਦ ਲਈ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ। ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਰਾਹਤ ਅਤੇ ਬਚਾਅ ਕਾਰਜ ਜਾਰੀ ਨੇ। ਅਧਿਕਾਰੀਆਂ ਨੂੰ ਭਵਿੱਖ 'ਚ ਅਜਿਹੀਆਂ ਆਫਤਾਂ ਹੋਣ ਕਾਰਨ ਹੋਣ ਵਾਲੇ ਨੁਕਸਾਨ ਲਈ ਉਪਾਅ ਲੱਭਣ ਦੇ ਨਿਰਦੇਸ਼ ਦਿੱਤੇ ਗਏ ਨੇ। ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ, ਇਸ ਲਈ ਸਾਰੇ ਜ਼ਰੂਰੀ ਕਦਮ ਚੁੱਕੇ ਜਾ ਰਹੇ ਨੇ। ਸੂਬੇ 'ਚ ਹੜ੍ਹਾਂ ਕਾਰਨ ਲੋਕਾਂ ਨੂੰ ਹੋਏ ਨੁਕਸਾਨ ਦਾ ਅੰਦਾਜ਼ਾ ਲਗਾਉਣ ਲਈ ਵਿਸ਼ੇਸ਼ ਗਿਰਦਾਵਰੀ ਦੇ ਹੁਕਮ ਦਿੱਤੇ ਗਏ ਨੇ। ਸਰਕਾਰ ਹੜ੍ਹਾਂ ਦੌਰਾਨ ਹੋਏ ਨੁਕਸਾਨ ਦੀ ਪਾਈ-ਪਾਈ ਦੀ ਭਰਪਾਈ ਕਰੇਗੀ।
ਵੀ ਲੋਕਾਂ ਨੂੰ ਦਿੱਕਤ ਨਹੀਂ ਆਉਣ ਦਿਆਂਗੇ। ਰੈਸਕਿਊ ਐਂਡ ਰਿਲੀਫ ਆਪਰੇਸ਼ਨ ਚੱਲ ਰਹੇ ਆ। ਇਸ ਤੋਂ ਬਾਅਦ ਜਿਹੜਾ ਸਾਡਾ ਰੀਹੈਬਿਲਿਟੇਸ਼ਨ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦੇ ਦਿੱਤੇ ਆ ਕਿ ਹੜ੍ਹ ਬਾਰ-ਬਾਰ ਕਿਉਂ ਆਉਂਦੇ ਆ, ਰਿਕਰੈਂਟ ਫਲੱਡਸ ਨਹੀਂ ਹੋ ਸਕਦੇ, it should be very rare। ਤੇ ਜਿੰਨੇ ਆਪਣੇ 1988 ਦੇ ਵਰਸਟ ਫਲੱਡ ਸੀਗੇ ਵੀ ਉਹਨੂੰ ਅਸੀਂ ਦੇਖ ਕੇ, ਉਹਦਾ ਡਾਟਾ ਐਨਾਲਿਸਿਸ ਕਰਕੇ ਉਹ ਵੀ ਅਸੀਂ ਜਿਹੜਾ ਹੈਗਾ ਵੀ ਜਿਹੜੇ ਰਿਵਰਸ ਆ, ਉਹਨਾਂ ਨੂੰ ਕਿਸ ਤਰ੍ਹਾਂ ਰੈਗੂਲੇਟ ਕਰਨਾ, ਉਹਨਾਂ ਦੀ ਪਾਣੀ ਉਹਦੀ ਡੀਸਿਲਟਿੰਗ ਕਰਨੀ ਆ, ਪਾਣੀ ਕੈਰੀ ਕਰਨ ਦੀ ਕਪੈਸਿਟੀ ਵਧਾਉਣੀ ਆ, ਪਲੱਸ ਜਿਹੜੇ ਲੋਕਾਂ ਦੇ ਕੋਲੇ ਜ਼ਮੀਨ ਆ, ਲੋਕ ਤਿਆਰ ਹੈਗੇ ਆ, ਵੀ ਉਹਦੇ ਵਿੱਚ ਵੀ ਆਪਾਂ ਜਿਹੜਾ ਹੈਗਾ ਪਾਣੀ ਦੀ ਹੋਲਡਿੰਗ ਕਪੈਸਿਟੀ ਵਧਾਉਣੀ ਆ। ਸੋ ਇਹ ਲੌਂਗ ਟਰਮ ਮੈਯਰਸ ਤੇ ਵੀ ਅਸੀਂ ਕੰਮ ਕਰਾਂਗੇ। ਔਰ ਇਹਦੇ ਨਾਲ ਨਾਲ ਅਸੀਂ ਇਸ ਵੇਲੇ ਜਿਹੜਾ ਹੈਗਾ ਮੈਨੂੰ ਬੜੀ ਖੁਸ਼ੀ ਹੈ ਕਿ ਸਰਕਾਰ ਦੇ ਨਾਲ ਜਿਹੜਾ ਹੈਗਾ ਮੋਢੇ ਨਾਲ ਮੋਢਾ ਲਾ ਕੇ ਬਹੁਤ ਸਾਰੀਆਂ ਐਨਜੀਓਜ਼, ਪਿੰਡਾਂ ਦੀ ਸੰਗਤ, Indian Medical Association, Red Cross, chemist associations, ਬਹੁਤ ਸਾਰੇ ਸੋਸ਼ਲ ਕਲੱਬਸ ਜਿਹੜੇ ਹੈਗੇ ਆ, ਉਹ ਸਾਨੂੰ ਬੜਾ ਹੈਲਪਿੰਗ ਹੈਂਡ ਉਹ ਸਾਡੇ ਨਾਲ ਕੋਆਰਡੀਨੇਟ ਕਰਕੇ ਕਰ ਰਹੇ ਆ। ਔਰ ਲੋਕਾਂ ਨੂੰ ਖਾਣ ਪੀਣ ਦੀ, ਦਵਾਈਆਂ ਦੀ ਔਰ ਉਹਨਾਂ ਦੇ ਮਵੇਸ਼ੀਆਂ ਵਾਸਤੇ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਂਦੀ। ਜਦੋਂ ਜਿਵੇਂ ਆਉਂਦੇ ਹੈਗੇ ਆ, ਕਹਿਤਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਉਹਦਾ ਕਰਕੇ ਸਾਰਾ ਗਰਦੌਰੀ ਕਰਕੇ ਲੋਕਾਂ ਨੂੰ ਕੰਪਨਸੇਸ਼ਨ ਦੇਵਾਂਗੇ। We will help them rebuild their lives, ਕਿ ਉਹ ਦੁਬਾਰਾ ਤੋਂ ਆਪਣੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਸ਼ੁਰੂ ਕਰ ਸਕਣ।
ਤੇ ਅੱਗੇ ਤੋਂ ਜਿਹੜਾ ਹੈਗਾ ਫਲੱਡਸ ਦੀ ਜਿਹੜੀ ਹੈਗੀ ਆ ਲੌਂਗ ਟਰਮ ਸੋਲੂਸ਼ਨ ਹੈ, ਉਹਦੇ ਵਾਸਤੇ ਵੀ ਜਿਹੜੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 9 ਕੈਬਨਿਟ ਮਿਨਿਸਟਰਸ ਦੀ ਜਿਹੜੀ ਕਮੇਟੀ ਬਣਾਤੀ ਆ। ਉਹ ਕਮੇਟੀ ਜਿਹੜੀ ਹੈਗੀ ਆ ਉਹ ਰੈਸਕਿਊ ਰਿਲੀਫ ਨੂੰ ਵੀ ਕਰੇਗੀ, ਬਾਅਦ ਵਿੱਚ ਵੀ ਜਿਹੜੀਆਂ ਆਪਣੀਆਂ ਰੈਕਮੈਂਡੇਸ਼ਨ ਆ ਸਰਕਾਰ ਨੂੰ ਦੇਵੇਗੀ ਤੇ ਬਣਾ ਕੇ।
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਪੰਜ ਮੈਂਬਰੀ ਕਮੇਟੀ ਵੱਲੋਂ ਬਣਾਏ ਗਏ ਨਵੇਂ Akali Dal ਦੇ ਆਗੂ ਪਰਮਿੰਦਰ ਸਿੰਘ ਢੀਂਡਸਾ ਨੇ ਬਾਦਲ ਧੜੇ ਵੱਲੋਂ ਲਗਾਏ ਜਾ ਰਹੇ ਇਲਜ਼ਾਮਾਂ ਦਾ ਜਵਾਬ ਦਿੱਤਾ। ਪਰਮਿੰਦਰ ਢੀਂਡਸਾ ਨੇ ਕਿਹਾ ਕਿ Giani Harpreet Singh ਬਤੌਰ ਜਥੇਦਾਰ ਕਦੀ ਵੀ ਉਹਨਾਂ ਦੇ ਘਰ ਕਿਸੇ ਮੀਟਿੰਗ 'ਚ ਹਿੱਸਾ ਲੈਣ ਨਹੀਂ ਆਏ। ਉਹ 17 ਮਈ ਨੂੰ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੁਖਦੇਵ ਸਿੰਘ ਢੀਂਡਸਾ ਦਾ ਹਾਲ ਜਾਣਨ ਪਹੁੰਚੇ ਸਨ। ਪਰਮਿੰਦਰ ਸਿੰਘ ਢੀਂਡਸਾ ਨੇ ਕਿਹਾ ਕਿ Sukhbir Badal ਵੀ ਉਹਨਾਂ ਦੇ ਘਰ 25 ਮਈ ਨੂੰ ਆਏ ਸਨ ਤੇ SGPC ਦੇ ਪ੍ਰਧਾਨ ਐਡਵੋਕੇਟ ਧਾਮੀ ਨੇ ਵੀ ਉਹਨਾਂ ਦੇ ਘਰ ਪਹੁੰਚ ਕੇ ਸੁਖਦੇਵ ਸਿੰਘ ਢੀਂਡਸਾ ਦਾ ਹਾਲਚਾਲ ਜਾਣਿਆ ਸੀ। ਢੀਂਡਸਾ ਨੇ ਕਿਹਾ ਕਿ ਬਾਦਲ ਧੜਾ ਸੰਤ ਲੌਂਗੋਵਾਲ ਦੇ ਬਰਸੀ ਸਮਾਗਮ 'ਚ ਉਹਨਾਂ ਦੀ ਰੈਲੀ 'ਚ ਹੋਏ ਇਕੱਠ ਨੂੰ ਦੇਖ ਕੇ ਘਬਰਾ ਗਿਆ ਹੈ, ਇਸੇ ਲਈ ਉਹਨਾਂ ਵੱਲੋਂ ਪੁੱਠੇ ਸਿੱਧੇ ਇਲਜ਼ਾਮ ਲਗਾਏ ਜਾ ਰਹੇ ਨੇ।
ਕਿ ਬਤੌਰ ਅਕਾਲ ਤਖਤ ਦੇ ਜਥੇਦਾਰ ਜਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet Singh ਜੀ ਕਦੇ ਵੀ ਸਾਡੇ ਘਰ ਨਹੀਂ ਆਏ। ਇਹ ਬੜਾ ਮੈਂ ਸਪਸ਼ਟ ਤੌਰ ਤੇ ਕਹਿਣਾਗਾ ਵੀ ਕਦੇ ਐਜ਼ ਜਥੇਦਾਰ ਸਾਡੇ ਘਰ ਹੀ ਨਹੀਂ ਆਏ। ਦੂਜੀ ਗੱਲ, ਉਹ ਦੋ ਵਾਰੀ ਸਾਡੇ ਘਰ ਆਏ ਨੇ। ਪਹਿਲਾਂ ਤਾਂ ਢੀਂਡਸਾ ਸਾਹਿਬ ਦਾ ਪਤਾ ਲੈਣ ਆਏ ਸੀ ਉਹ 17 ਮਈ ਨੂੰ, 17 ਮਈ 2025 ਨੂੰ ਢੀਂਡਸਾ ਸਾਹਿਬ ਉਦੋਂ ਸੀਰੀਅਸ ਸੀ ਤੇ ਉਦੋਂ ਉਹਨਾਂ ਦਾ ਪਤਾ ਲੈਣ ਆਏ। ਤੇ ਇਹ ਗੱਲ ਜ਼ਰੂਰ ਹੈ, ਢੀਂਡਸਾ ਸਾਹਿਬ ਨੇ ਉਹਨਾਂ ਨੂੰ ਇਹ ਗੱਲ ਕਹੀ ਕਿ ਗਿਆਨੀ ਜੀ, ਪੰਥ ਬੜੀ ਔਖੇ ਸਮੇਂ ਚੋਂ ਲੰਘ ਰਿਹਾ ਹੈ, ਅੱਜ ਤੁਹਾਡੇ ਵਰਗੀ ਸ਼ਖਸੀਅਤ ਦੀ ਲੋੜ ਹੈ, ਤੁਸੀਂ ਅੱਗੇ ਹੋ ਕੇ ਪੰਥ ਦੀ, ਕੌਮ ਦੀ ਅਗਵਾਈ ਕਰੋ। ਇਹ ਉਹਨਾਂ ਨੇ ਕਿਹਾ। ਪਰ ਦੂਜੀ ਗੱਲ, ਉਹ ਉਦੋਂ ਜਥੇਦਾਰ ਨਹੀਂ ਸੀ, ਉਦੋਂ ਉਹ ਸਿਰਫ ਇੰਡੀਵਿਜੂਅਲ ਤੌਰ ਤੇ ਆਪ ਆਏ। ਇਹ ਕਹਿੰਦੇ ਨਾ ਵੀ ਇਹਨਾਂ ਨੇ ਜੀ ਬੁਲਾਇਆ ਜਥੇਦਾਰ ਨੂੰ, ਜਥੇਦਾਰ ਸਾਹਿਬ ਨੂੰ, ਇਹ ਤਾਂ ਆਪਦੀਆਂ ਕਮੀਆਂ ਲੁਕੋ ਰਹੇ, ਕਿਉਂਕਿ ਇਹਨਾਂ ਨੇ ਜਥੇਦਾਰਾਂ ਨੂੰ ਬੁਲਾ ਕੇ ਹੁਕਮ ਆਰਡਰ ਕੀਤੇ ਸੀ ਮਾਫੀ ਦੇਣ ਦੇ। ਹੁਣ ਇਹ ਉਹਦੇ ਨਾਲ ਕੰਪੇਅਰ ਕਰ ਰਹੇ ਨੇ। ਕਿਤੇ ਤਾਂ ਜਥੇਦਾਰ ਸਾਹਿਬ ਨੇ ਖੁਦ ਪਤਾ ਲੈਣ ਆਉਣਾ, ਕਿਤੇ ਤੁਸੀਂ ਬੁਲਾ ਕੇ ਉਹਨਾਂ ਤੋਂ ਹੁਕਮ ਜਾਰੀ ਕਰਾਓ, ਕਿੱਡਾ ਵੱਡਾ ਅੰਤਰ ਹੈ। ਕੋਈ ਜਥੇਦਾਰ ਕਿਸੇ ਦਾ ਵੀ, ਕਿਸੇ ਵੀ ਪੰਥਕ ਸ਼ਖਸੀਅਤ ਸੀ ਢੀਂਡਸਾ ਸਾਹਿਬ, ਉਹਨਾਂ ਨੂੰ ਹਾਲ ਚਾਲ ਦਾ ਪਤਾ ਲੈਣ ਜਾਣਾ ਕੋਈ ਮਾੜੀ ਗੱਲ ਹੈ? ਤੇ ਨਾਲੇ ਇਕੱਲੇ ਜਥੇਦਾਰ ਜੀ ਨਹੀਂ ਆਏ ਢੀਂਡਸਾ ਸਾਹਿਬ ਦਾ ਪਤਾ ਲੈਣ। 17 ਤਰੀਕ ਨੂੰ ਗਿਆਨੀ ਜੀ ਆਏ, 25 ਤਰੀਕ ਨੂੰ ਸੁਖਬੀਰ ਸਿੰਘ ਬਾਦਲ ਆਏ। ਤੇ ਸੁਖਬੀਰ ਸਿੰਘ ਬਾਦਲ ਨੂੰ ਵੀ ਇਹੀ ਢੀਂਡਸਾ ਸਾਹਿਬ ਨੇ ਕਿਹਾ, ਸੁਖਬੀਰ ਸਿੰਘ ਬਾਦਲ, ਤੁਸੀਂ ਕੌਮ ਨੂੰ ਇਕੱਠਾ ਕਰ ਸਕਦੇ ਹੋ, ਥੋੜਾ ਜਿਹਾ ਤਿਆਗ ਦਿਖਾਓ, Akali Dal ਖੜਾ ਹੋ ਜਾਊਗਾ, ਵੀ ਅੱਜ ਲੋੜ ਹੈ ਪੰਥ ਨੂੰ ਸ਼੍ਰੋਮਣੀ Akali Dal ਦੀ।
ਫਿਰ ਉਸ ਤੋਂ ਪਹਿਲਾਂ, ਗਿਆਨੀ ਜੀ ਤੋਂ ਕੁਝ ਦਿਨ ਪਹਿਲਾਂ ਜਿਹੜਾ ਆਪਣੇ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹ ਵੀ ਪਤਾ ਲੈਣ ਆਏ ਢੀਂਡਸਾ ਸਾਹਿਬ ਦਾ। ਉਹਨਾਂ ਨੂੰ ਵੀ ਤੁਸੀਂ ਪਤਾ ਕਰ ਸਕਦੇ, ਉਹਨਾਂ ਨੂੰ ਵੀ ਇਹੀ ਕਿਹਾ ਕਿ ਧਾਮੀ ਸਾਹਿਬ, ਤੁਹਾਡੇ ਕੋਲ ਪੰਥ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਤੁਸੀਂ SGPC ਦੇ ਪ੍ਰਧਾਨ ਹੋ, ਤੁਸੀਂ ਕੌਮ ਦੇ ਆਗੂ ਹੋ, ਤੁਹਾਨੂੰ ਇੱਕ ਉਸਾਰੂ ਰੋਲ ਪਲੇ ਕਰਨਾ ਚਾਹੀਦਾ ਹੈ। ਤੁਸੀਂ ਕੌਮ ਨੂੰ ਇਕੱਠਾ ਕਰਨ ਦੇ ਵਿੱਚ ਇੱਕ ਚੰਗੀ ਅਗਵਾਈ ਤੁਸੀਂ ਕੌਮ ਨੂੰ ਦਿਓ।
ਹੁਸ਼ਿਆਰਪੁਰ 'ਚ ਦੇਰ ਰਾਤ ਸਬਜ਼ੀਆਂ ਨਾਲ ਭਰੇ ਛੋਟੇ ਟਰਾਲੇ ਵੱਲੋਂ ਟੱਕਰ ਮਾਰਨ ਕਾਰਨ ਇੱਕ ਗੈਸ ਟੈਂਕਰ 'ਚ ਧਮਾਕਾ ਹੋ ਗਿਆ। ਗੈਸ ਲੀਕ ਹੋਣ ਕਾਰਨ ਅੱਗ ਨੇ ਆਸ-ਪਾਸ ਦੇ ਇਲਾਕੇ ਨੂੰ ਆਪਣੀ ਲਪੇਟ 'ਚ ਲੈ ਲਿਆ। ਇਸ ਕਾਰਨ 15 ਦੁਕਾਨਾਂ ਤੇ 4 ਘਰ ਸੜ ਗਏ। ਪ੍ਰਸ਼ਾਸਨ ਮੁਤਾਬਕ ਇਸ ਘਟਨਾ 'ਚ ਹੁਣ ਤੱਕ 4 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ 30 ਲੋਕ ਜ਼ਖਮੀ ਨੇ। ਕੁਝ ਜ਼ਖਮੀ ਸਿਵਲ ਹਸਪਤਾਲ 'ਚ ਤੇ ਕੁਝ ਪ੍ਰਾਈਵੇਟ ਹਸਪਤਾਲ 'ਚ ਦਾਖਲ ਨੇ। ਇਸ ਦੌਰਾਨ ਮੁੱਖ ਮੰਤਰੀ Bhagwant Mann ਨੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ 2-2 ਲੱਖ ਰੁਪਏ ਮੁਆਵਜ਼ੇ ਦੇ ਦੇਣ ਦਾ ਐਲਾਨ ਕੀਤਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜ਼ਖਮੀਆਂ ਦਾ ਮੁਫਤ ਇਲਾਜ ਵੀ ਕਰਵਾਇਆ ਜਾਏਗਾ।
ਜੀ, ਹਾਲਾਤ ਇਦਾਂ ਦੇ ਕਿ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ।
ਥੋੜਾ ਉੱਚੀ ਡਾਕਟਰ ਸਾਹਿਬ, ਥੋੜਾ।
ਬੜਾ ਦੁਖਦਾਇਕ, ਬੜਾ ਦਰਦਨਾਕ ਹਾਦਸਾ ਵਾਪਰਾ ਘਟੀ ਹੈਗੀ ਤੇ ਮੌਜੂਦੇ ਤੇ ਸਾਰੀ ਟੀਮਾਂ ਪਹੁੰਚੇ ਨੇ, ਅਸੀਂ ਖੁਦ ਵੀ ਪਹੁੰਚੇ ਤੇ ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਕਿ ਲੋਕ ਅਜੇ ਅੰਦਰ ਰਿਹਾਇਸ਼ ਵਿੱਚ ਹੈਗੇ ਆ, ਅਸੀਂ ਟ੍ਰਾਂਸਫਰ ਕਰ ਰਹੇ ਹਾਂ ਸਿਵਲ ਹਸਪੀਟਲ। ਸਿਵਲ ਹਸਪੀਟਲ ਲਈ ਕਾਫੀ ਅਸੀਂ ਕਰਦੇ ਹਾਂ, ਪਰ ਗਿਣਤੀ ਸਾਡੇ ਕੋਲ ਹੈ ਨਹੀਂ ਕਿੰਨੇ ਕੁ ਹੋ ਗਏ ਨੇ। ਪਰ ਇਹ ਹੈ ਕਿ ਇੱਕ ਟੈਂਕਰ ਦੀ ਵਜ੍ਹਾ ਨਾਲ ਹੀ ਕਹਿੰਦੇ, ਜੋ ਕਹਿ ਰਹੇ ਲੋਕ ਕਿ ਮੋੜਨ ਲੱਗੇ ਕੋਈ ਗੱਡੀ ਵਿੱਚ ਵੱਜੀ ਆ ਕੇ ਉਹਨਾਂ ਐਕਸੀਡੈਂਟ ਹੋਇਆ ਤੇ ਉਹਦੇ ਕਰਕੇ ਜਿਹੜਾ ਬਲਾਸਟ ਹੋਇਆ, ਬਹੁਤ ਵੱਡਾ ਬਲਾਸਟ ਹੋਇਆ। ਉਹੀ ਜਿਹੜੀ ਗੈਸ ਲੀਕ ਹੋਈ ਸਾਰੇ ਪਾਸੇ, ਕੀ ਕਹਿੰਦੇ ਉਹ ਦੁਕਾਨਾਂ ਨੂੰ ਜਾਂ ਜਿੱਥੇ ਵੀ ਰਿਹਾਇਸ਼ ਸੀ, ਜਿੱਥੇ ਵੀ ਉੱਥੇ ਅੱਗ ਫੈਲ ਗਈ ਹੈਗੀ ਆ। ਤੇ ਸਾਰੀ ਟੀਮਾਂ ਅਸੀਂ ਖੁਦ ਪਹੁੰਚੇ ਆ ਤੇ ਮੌਕੇ ਦਾ ਜਾਇਜ਼ਾ ਲੈ ਰਹੇ ਹੈਗੇ ਆਪਾਂ ਤੇ ਜੋ ਬੈਸਟ ਪੋਸੀਬਲ ਅਸੀਂ ਆਪਣੇ ਵੱਲੋਂ ਆਪਾਂ ਕਰ ਰਹੇ ਹੈਗੇ ਆ। ਤੇ ਲੋਕਾਂ 'ਚ ਵੀ ਬੜੀ ਦਹਿਸ਼ਤ ਹੈ। ਜਿਹੜੇ ਲੋਕ ਇੱਥੇ ਆਲੇ ਦੁਆਲੇ ਰਹਿੰਦੇ ਸੀ, ਉਹ ਵੀ ਤਕਰੀਬਨ ਏਰੀਆ ਛੱਡ ਕੇ ਹੁਣੀ 3-3, 4-4 ਕਿਲੋਮੀਟਰ ਪਿੱਛੇ ਚੱਲ ਗਏ ਨੇ, ਡੇਰਿਆਂ ਚੱਲ ਗਏ ਨੇ। ਤੇ ਉੱਥੇ ਵੀ ਜਾ ਕੇ ਉਹਨਾਂ ਨੂੰ ਅਸੀਂ ਦੱਸਦੇ ਸੁਨੇਹਾ ਲਾਉਂਦੇ ਕਿ ਤੁਸੀਂ ਨਿਸ਼ਚਿੰਤ ਰਹੋ। ਤੇ ਬਾਅਦ ਚ ਮੈਂ ਹਸਪੀਟਲ ਵੀ ਜਾ ਕੇ ਮੈਂ ਸਾਰਾ ਇੱਕ ਵਾਰੀ ਆਪਾਂ ਦੇਖਦੇ।
सर, अभी तक कितने लोग जो इंजर्ड हो चुके हैं, कुछ पता चला है अभी तक?
नहीं, अभी ऐसा मैं कुछ नहीं कहा, मैं को नंबर नहीं बता सकता आपको।
तो कैजुअलिटीज वगैरह कुछ?
नहीं, ऐसा कुछ नहीं है।
ਡਾਕਟਰ ਸਾਹਿਬ, ਅਫਵਾਹਾਂ ਜਿਹੜੀਆਂ ਕਿਹਾ ਜਾ ਰਿਹਾ ਕਿ 5 ਤੋਂ 7 ਕੈਜੂਅਲਟੀ ਹੋਈ ਹੈ। ਚਲੋ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਅਫਵਾਹਾਂ ਹੀ ਹੋਣ, ਪਰ ਕੋਈ ਅਜੇ ਤੱਕ ਮੁੱਢਲੀ ਜਾਣਕਾਰੀ?
ਨਾ ਹੋਵੇ ਚੰਗੀ ਗੱਲ। ਨਹੀਂ, ਮੈਂ ਕਰਕੇ ਅਸੀਂ ਮੈਂ ਹਸਪੀਟਲ ਜਾ ਕੇ ਦੇਖਦੇ ਹਾਂ ਆਪਾਂ ਕਿੰਨੇ ਕੁ ਉੱਥੇ ਪਹੁੰਚੇ ਆ ਜਾਂ ਉਹ ਕਿੰਨੇ ਕੁ ਉੱਥੇ ਬੰਦੇ ਪਹੁੰਚੇ ਸਾਡੇ ਕੋਲ।
ਜੀ।
ਹਾਂਜੀ, ਉਹ ਕੰਟਰੋਲ ਹੋ ਗਿਆ। ਸਿਰਫ ਟੈਂਕਰ ਹੈਗਾ, ਮੈਂ ਕਿਹਾ ਟੈਂਕਰ ਜਿੰਨਾ ਚਿਰ ਠੰਡਾ ਨਹੀਂ ਹੁੰਦਾ ਉਹਨੂੰ ਸਪਰੇਅ ਕਰਿਓ ਪਾਣੀ ਦੇ ਨਾਲ, ਕਿਉਂਕਿ ਉਹਦਾ ਬਲਾਸਟ ਹੋਣ ਦਾ ਖਤਰਾ ਨਾ ਹੋਵੇ, ਬਸ ਹੋਰ ਕੁਝ ਨਹੀਂ। ਬਾਕੀ ਦਾ ਸਾਰੇ ਪਾਸੇ ਅੱਗ ਬੁਝ ਗਈ ਹੈਗੀ ਜੀ।
ਲੋਕਾਂ ਦਾ ਬਹੁਤ ਨੁਕਸਾਨ ਹੋਇਆ ਜੀ, ਉਹਦੇ ਲਈ ਕੋਈ ਮੁਆਵਜ਼ਾ ਵਗੈਰਾ ਫਿਰ ਹੁਣ ਸਰਕਾਰ ਕਿਆ ਕਰੇ?
ਜੀ, ਉਹ ਵੀ ਕਰਾਂਗੇ ਅਸੀਂ, ਲੋਕਾਂ ਲਈ ਖੜੇ ਆ, ਲੋਕਾਂ ਲਈ ਆਪਾਂ
ਡਾਕਟਰ ਸਾਹਿਬ, ਕਿਹਾ ਜਾ ਰਿਹਾ ਕੋਈ
ਜੀ।
ਕਰਾਂਗੇ ਜੀ।
ਡਾਕਟਰ ਸਾਹਿਬ, ਜੋ ਪਿੰਡ ਦੇ ਲੋਕ ਹੈ ਯਾਰ, ਕੋਈ ਸੁੱਖਾ ਨਾਮ ਦਾ ਵਿਅਕਤੀ ਰਹਿੰਦਾ, ਇਲੀਗਲ ਜਿਹੜਾ ਟੈਂਕਰ ਉੱਥੇ ਜਾ ਰਿਹਾ ਸੀਗਾ, ਭਰਾਈ ਦਾ ਕੰਮ ਕਰਦਾ ਸੀ।
ਚਲੋ ਪੂਰੀ ਮੈਂ ਕਹੂੰਗਾ ਕਿ ਡਿਟੇਲ ਤੱਕ ਇਹਦੀ ਇਨਵੈਸਟੀਗੇਸ਼ਨ ਹੋਊਗੀ ਕਿਉਂ ਹੋਇਆ, ਕਿਉਂਕਿ ਜਿਹੜੀਆਂ ਜਾਨਾਂ ਹੈਗੀਆਂ ਬੜੀ ਕੀਮਤੀ ਹੁੰਦੀਆਂ ਹੈਗੀਆਂ, ਉਹਨਾਂ ਦੀ ਕੋਈ ਕੀਮਤ ਨਹੀਂ ਅਸੀਂ ਲਗਾ ਸਕਦੇ। ਜਿਹਦੇ ਪਿੱਛੇ ਜਿਹੜੇ ਬੰਦੇ ਦੀ, ਜਿਹੜੇ ਸ਼ਖਸ ਦੀ ਵੀ ਕੋਈ ਗਲਤੀ ਹੋਈ, ਉਹਨੂੰ ਬਖਸ਼ਿਆ ਨਹੀਂ ਜਾਊਗਾ ਜੀ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬੀ ਕਾਮੇਡੀ ਦੇ ਬਾਦਸ਼ਾਹ Jaswinder Bhalla ਪੰਜ ਤੱਤਾਂ 'ਚ ਹੋਏ ਵਿਲੀਨ। ਮੋਹਾਲੀ ਦੇ ਬਲੌਂਗੀ ਸ਼ਮਸ਼ਾਨ ਘਾਟ 'ਚ ਕੀਤਾ ਗਿਆ Jaswinder Bhalla ਦਾ ਅੰਤਿਮ ਸੰਸਕਾਰ। ਉਹਨਾਂ ਦੇ ਪੁੱਤਰ ਪੁਖਰਾਜ ਭੱਲਾ ਨੇ ਦਿਖਾਈ ਚਿਖਾ ਨੂੰ ਅਗਨੀ। ਮੁੱਖ ਮੰਤਰੀ Bhagwant Mann ਨੇ ਲਗਾਇਆ ਕੇਂਦਰ ਸਰਕਾਰ ਤੇ ਇਲਜ਼ਾਮ। ਮਾਨ ਨੇ ਕਿਹਾ, ਕੇਂਦਰ ਸਰਕਾਰ 8,02,994 ਰਾਸ਼ਨ ਕਾਰਡ ਕੱਟ ਰਹੀ, ਜਦੋਂ ਤੱਕ ਉਹ ਸੂਬੇ ਦੇ ਮੁੱਖ ਮੰਤਰੀ ਨੇ ਕਿਸੇ ਦਾ ਕਾਰਡ ਨਹੀਂ ਕੱਟਣ ਦੇਣਗੇ। ਵਿਰੋਧੀ ਧਿਰ ਦੇ ਆਗੂ Partap Singh Bajwa ਨੇ ਕਾਂਗਰਸ 'ਚ ਧੜੇਬੰਦੀ ਦੀਆਂ ਖਬਰਾਂ ਤੋਂ ਕੀਤਾ ਇਨਕਾਰ। ਬਾਜਵਾ ਨੇ ਕਿਹਾ ਕਿ ਸਾਡੇ ਵਿੱਚੋਂ ਕੋਈ ਵੀ ਮੁੱਖ ਮੰਤਰੀ ਦੀ ਰੇਸ 'ਚ ਸ਼ਾਮਲ ਨਹੀਂ, ਹਾਈਕਮਾਨ ਵੱਲੋਂ ਹੀ ਲਿਆ ਜਾਂਦਾ ਹੈ ਫੈਸਲਾ। Raja Warring ਨੇ ਕੇਂਦਰ ਸਰਕਾਰ ਨੂੰ ਲਿਆ ਲੰਬੇ ਹੱਥੀਂ। ਵੜਿੰਗ ਨੇ ਕਿਹਾ, ਭਾਰਤੀ ਫੌਜ 'ਚ 1 ਲੱਖ ਨੌਕਰੀਆਂ ਦੀ ਕਮੀ, ਜੇਕਰ ਇਹ ਭਰਤੀ ਕੀਤੀ ਜਾਂਦੀ ਤਾਂ ਨਹੀਂ ਹੋਣਾ ਸੀ ਪਹਿਲਗਾਮ ਹਮਲਾ ਤੇ ਨਾ ਹੀ ਪੈਣੀ ਸੀ ਜਵਾਬੀ ਕਾਰਵਾਈ ਦੀ ਲੋੜ। Sukhbir Badal ਨੇ ਅਬੋਹਰ ਅਤੇ ਬੱਲੂਆਣਾ ਵਿਖੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ। ਸੁਖਬੀਰ ਨੇ ਕਿਹਾ, ਸਰਕਾਰ ਨੂੰ ਹੜ੍ਹ ਪ੍ਰਭਾਵਿਤ ਲੋਕਾਂ ਦੀ ਨਹੀਂ ਹੈ ਕੋਈ ਫਿਕਰ, ਇਸ ਹਲਕੇ ਦੇ ਲੋਕਾਂ ਤੱਕ ਨਹੀਂ ਪਹੁੰਚੀ ਸਰਕਾਰ ਦੀ ਮਦਦ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.